ਦਿਨਾਂ ਦੇ ਵਿੱਚ ਜੋ ਕਸ਼ਮੀਰ ਦੇ ਵਿੱਚ ਹਮਲਾ ਕੀਤਾ ਗਿਆ ਸਾਡੇ ਪੈਨ ਭਰਾਵਾਂ ਦੇ ਉੱਪਰ ਪੂਰਾ ਮੁਸਲਮਾਨੀ ਭਾਈਚਾਰਾ ਕੜੇ ਸ਼ਬਦਾਂ ਚ ਸਿਖਦੀ ਨਿੰਦਾ ਕਰਦਾ ਔਰ ਇੰਨਾ ਜ਼ਿਆਦਾ دہشت ਇਹ ਲੋਕਾਂ ਨੇ ਫਲਾਈ ਵੀ ਉਹਨਾਂ ਨੇ ਕੋਈ ਬੱਚਾ ਨਹੀਂ ਦੇਖਿਆ ਕੋਈ ਮਹਿਲਾਵਾਂ ਨਹੀਂ ਦੇਖੀਆਂ ਕੋਈ ਜਵਾਨ ਨਹੀਂ ਦੇਖਿਆ ਕੋਈ ਬਜ਼ੁਰਗ ਨਹੀਂ ਦੇਖਿਆ ਔਰ ਉੱਥੇ ਸੁਣਨ ਨਹੀਂ ਮਿਲਿਆ ਕਿ ਇੱਕ ਬੱਚੇ ਨੇ ਇਹ ਗੱਲ ਕਹੀ ਵੀ ਤੁਸੀਂ ਮੇਰੇ ਬਾਪ ਨੂੰ ਤੇ ਮਾਰ ਦਿੱਤਾ ਤੁਸੀਂ ਮੈਨੂੰ ਵੀ ਮਾਰਦੇ ਹੋ ਮੇਰੀ ਮਾਂ ਨੂੰ ਵੀ ਮਾਰਦੇ ਹੋ ਸੋ ਜਦੋਂ ਇਹ ਗੱਲ ਸੁਣੀ ਰਾਤ ਨੀਂਦ ਨਹੀਂ ਆਈ ਔਰ ਅਸੀਂ ਮੰਗ ਕਰਦੇ ਹਾਂ ਆਪਣੇ ਪ੍ਰਧਾਨ ਮੰਤਰੀ ਮੋਦੀ ਜੀ ਕੋ ਸਾਡੇ ਅਮੀਸ਼ਾ ਜੀ ਕੋ ਵੀ ਉਹ ਸਖਤ ਨੋਟਿਸ ਲੈਣ ਔਰ ਜਿਹੜੇ ਵੀ ਹਮਲਾਵਰ ਨੇ ਜਿਹੜੇ ਅਤਵਾਦੀਏ ਨੇ ਉਹਨਾਂ ਨੂੰ ਕਸ਼ਮੀਰ ਦੇ ਵਿੱਚ ਲਾਲ ਚੌਂਗ ਦੇ ਵਿੱਚ ਫਾਂਸੀ ਦੀ ਸਜ਼ਾ ਦੇਣ ਔਰ ਇਦਾਂ ਦੀ ਉਹਨਾਂ ਨੂੰ ਸਜ਼ਾ ਦੇਣ ਵੀ ਗਾਤੋਂ ਇਦਾਂ ਦਾ ਕੰਮ ਕਰਨ ਤੋਂ ਪਹਿਲੇ 10 ਵਾਰੀ ਇਹ ਲੋਕ ਜਿਹੜੇ ਡਰਨ ਔਰ ਇਹਨਾਂ ਨੇ ਜਿਹੜੀ ਭਾਰਤ ਦੀ ਅਖੰਡਤਾ ਨੂੰ ਪਰਪਤਾਂ ਨੂੰ ਢਾਹ ਲਈ ਆ ਪੂਰਾ ਮਸੀਹ ਭਾਈਚਾਰੇ ਇਸ ਚੀਜ਼ ਦਾ ਵਿਰੋਧ ਕਰਦਾ ਔਰ ਅੱਜ ਅਸੀਂ ਆਪਣੇ ਸਾਰੇ ਪਰਮੇਸ਼ਵਰ ਦੇ ਦਾਸਾਂ ਦੇ ਨਾਲ ਬਿਸ਼ਪ ਸਾਹਿਬਾਨਾਂ ਦੇ ਨਾਲ ਸਾਡੇ ਵਿੱਚ ਬਿਸ਼ਪ ਰਾਜਗਾਂਧੀ ਜੀ ਸਾਡੇ ਪ੍ਰਧਾਨ ਹਮੀਦ ਮਸੀਹ ਜੀ ਔਰ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਭੈਣ ਭਰਾ ਆਏ ਨੇ ਅਸੀਂ ਕਦੇ ਸ਼ਬਦਾਂ ਨਾਲ ਜਿੱਥੇ ਨਿੰਦਾ ਵੀ ਕਰਦੇ ਆ ਇਹਨਾਂ ਲੋਕਾਂ ਦੀ ਦਸ਼ਤਗਰਦਾਂ ਦੀ ਔਰ ਉਥੇ ਆਪਣੇ ਜਿਹੜੀਆਂ ਵਿਛੜੀਆਂ ਰੂਹਾਂ ਵਾਂ ਉਹਨਾਂ ਲਈ ਪ੍ਰਾਰਥਨਾ ਕਰਦੇ ਆਂ ਵੀ ਪਰਮੇਸ਼ਵਰ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਪਾਣਾ ਬੀਤ ਗਿਆ ਮੰਨਨ ਦਾ ਬਲ ਬਖਸ਼ੇ ਔਰ ਅਸੀਂ ਪੂਰੇ ਸ਼ਹਿਰ ਦੇ ਲਈ ਪੂਰੇ ਭਾਰਤ ਦੇਸ਼ ਲਈ ਪ੍ਰਾਰਥਨਾ ਕਰਦੇ ਜਾ ਰਹੇ ਆਂ ਕਿਉਂਕਿ ਅਸ ਘਟਨਾ ਨੂੰ ਦੇਖ ਕੇ ਹਰ ਸਮਾਜ ਦੇ ਲੋਕ ਦੁਖੀ ਹੋਏ ਨੇ ਹਰ ਭਾਈਚਾਰੇ ਦੇ ਲੋਕ ਦੁਖੀ ਹੋਏ ਨੇ ਔਰ ਜਿਹਦੇ ਵਿੱਚ ਸਾਡਾ ਉਥੇ ਸੁਨੀਲ ਨਥਨੀਅਲ ਨਾਮ ਦਾ ਸਾਡਾ ਇੱਕ 크ਰਿਸਚੀਅਨ ਭਰਾ ਉਹ ਵੀ ਉੱਥੇ ਮਾਰੇ ਗਿਆ ਔਰ ਸਾਨੂੰ ਸਾਰੇ ਲੋਕਾਂ ਦਾ ਦੁੱਖ ਆ ਵੀ ਇਦਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ ਕਿਉਂਕਿ ਲੋਕ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਬਾਹਰ ਘੁੰਮਣ ਲੈ ਜਾਂਦੇ ਨੇ ਔਰ ਉੱਥੇ ਉਹਨਾਂ ਦੇ ਉੱਪਰ ਜਦੋਂ ਹਮਲੇ ਹੁੰਦੇ ਨੇ ਇਹਨੂੰ ਦੇਖ ਕੇ ਇਹ ਜਿਹੜੀ ਘਟਨਾ ਹੋਈ ਆ ਪਲਵਾਮਾ ਤੋਂ ਬਾਅਦ ਇੰਨੀ دہشت گردੀ ਦਾ ਨੰਗਾ ਨਾਚ ਉੱਥੇ ਨਚਾਇਆ ਗਿਆ ਵੀ ਮੈਂ ਸਮਝਦਾ ਵੀ ਬਹੁਤ ਗਲਤ ਗੱਲ ਆ ਸਾਡੇ ਪਵਿੱਤਰ ਬਾਈਬਲ ਦੇ ਵਿੱਚ 10 ਹੁਕਮ ਨੇ 10 ਹੁਕਮਾਂ ਦੇ ਵਿੱਚ ਪਰਮੇਸ਼ਵਰ ਨੇ ਵੀ ਇੱਕ ਲਿਖਿਆ ਵੀ ਤੁਸੀਂ ਕਿਸੇ ਦੀ ਜਾਨ ਨਹੀਂ ਲੈ ਸਕਦੇ ਕਿਉਂਕਿ ਜਿਹੜਾ ਮਨੁੱਖੀ ਜੀਵਨ ਹੈ ਪਰਮੇਸ਼ਵਰ ਨੇ ਇਨਸਾਨ ਨੂੰ ਦਿੱਤਾ ਮੈਂ ਸਮਝਦਾ ਕਿਸੇ ਵੀ ਇਨਸਾਨ ਦਾ ਹੱਕ ਨਹੀਂ ਆ ਵੀ ਕਿਸੇ ਦੀ ਜਾਨ ਲਵੇ ਸੋ ਮੈਂ ਬੇਨਤੀ ਕਰਦਾ ਭਾਰਤ ਸਰਕਾਰ ਨੂੰ ਵੀ ਇਹਨਾਂ ਤੇ ਖੜੀ ਤੋਂ ਖੜੀ ਕਾਰਵਾਈ ਕੀਤੀ ਜਾਵੇ ਔਰ ਮਸੀਹ ਭਾਈਚਾਰਾ ਆਪਣੇ ਭਾਰਤ ਦੇਸ਼ ਦੇ ਨਾਲ ਆ ਆਪਣੇ ਹਿੰਦੁਸਤਾਨ ਦੇ ਨਾਲ ਹੈ ਆਪਣੇ ਸਾਰੇ ਭਾਈਚਾਰੇ ਦੇ ਨਾਲ ਆ ਸੋ ਭਾਰਤ ਦੇਸ਼ ہمارا ਹੈ ਸਭ ਪਰਮਾਤਮਾ ਦਾ ਹੈ